ਤੁਸੀਂ ਦੇਖ ਰਹੇ ਹੋ BBC ਪੰਜਾਬ ਟੀਵੀ ਗਰਸ਼ੰਕਰ ਵਿਖੇ 3 ਮਹੀਨੇ ਤੋਂ ਪਹਿਲਾਂ ਵਾਪਰੇ ਤਰਮਿੰਦਰ ਕਤਲकांड ਦੀ ਫੇਸਬੁਕ ਤੇ ਜ਼ਿੰਮੇਵਾਰੀ ਲੈਣ ਵਾਲੇ ਕਤਲ ਕੇਸ ਚ ਨਾਮਜ਼ਦ ਗੁਰਜਿੰਦਰ ਸਿੰਘ ਉਰਫ सोनू ਰੋੜ ਮਾਜਰੀਏ ਨੇ ਪੁਲਿਸ ਨੇ ਸਥਾਨਕ ਪੁਲਿਸ ਤੇ ਸਥਾਨਕ ਪੁਲਿਸ ਸਟੇਸ਼ਨ ਸਮੇਤ ਸ਼ਹਿਰ ਵਿਖੇ ਪੋਸਟਰ ਲਗਾ ਦਿੱਤੇ ਨੇ ਐਸਐਸਜੀ ਇਕਬਾਲ ਸਿੰਘ ਨੇ ਦੱਸਿਆ ਕਿ 10 ਅਗਸਤ ਦੀ ਰਾਤ ਨੂੰ ਨੰਗਲ ਰੋੜ ਤੇ ਇੱਕ ਦੁਕਾਨ ਵਿੱਚ ਬੈਠੇ ਤਰਮਿੰਦਰ ਸਿੰਘ ਉਰਫ ਬਿੰਦਰ ਪੁੱਤਰ ਚਲਮਨ ਸਿੰਘ ਵਾਸੀ ਕੁਨੈਰ ਦੀਆਂ ਗੋਲੀਆਂ ਮਾਰ ਕੇ ਕਤਲ ਕੀਤਾ ਗਿਆ ਸੀ ਉਹਨਾਂ ਦੱਸਿਆ ਕਿ ਇਸ ਕਤਲ ਮਾਮਲੇ 'ਚ ਗੁਰਜਿੰਦਰ ਸਿੰਘ ਉਰਫ ਸੋਨੂ ਰੋੜ ਮਾਧਰਾ ਨੂੰ ਨਾਮਜ਼ਦ ਕੀਤਾ ਗਿਆ ਸੀ ਜੋ ਜੋ ਹਲੇ ਤਾਈਂ ਫਰਾਰ ਚੱਲ ਰਿਹਾ ਹੈ ਪਰ ਦੂਜੇ ਹੀ ਪਾਸੇ ਪੁਲਿਸ ਆਪਣੇ ਪੱਧਰ ਤੇ ਇਸ ਦੀ ਲਗਾਤਾਰ ਭਾਲ ਕਰ ਰਹੀ ਹੈ ਧਮਕੀਆਂ ਵੀ ਮਿਲਦੀਆਂ ਰੰਜੇ ਬਾਅਦ ਚ ਤੇ ਇਹਨਾਂ ਨੇ ਕੋਈ ਨਹੀਂ ਸਾਡੇ ਸੁਣਾਇਆ ਸੀ ਇਹਨਾਂ ਨੂੰ ਦੱਸਿਆ ਵੀ ਸਾਨੂੰ ਧਮਕੀਆਂ ਮਿਲਦੀਆਂ ਸਾਨੂੰ ਕੋਈ ਨਹੀਂ ਸੁਣਾਇਆ ਇਹਨਾਂ ਨੇ ਕੀ ਕਿ ਸਾਨੂੰ ਇਹਨਾਂ ਨੇ ਸਿਕਿਉਰਿਟੀ ਦਿੱਤੀ ਵੀ ਆ ਉਹ ਬੰਦੇ ਲੋ ਬੰਦੇ ਕਰਾਤ ਨੂੰ ਇੱਕ ਦਿਨ ਦਾ ਆ ਉਬਰਾਤ ਨੂੰ 102 ਵਾਲਾ ਹੁਣ 11 ਵਜੇ ਆ ਤਾਂ ਸੀ ਇਹਨਾਂ ਨੂੰ ਲੈ ਕੇ ਆਏ ਅਸੀਂ ਨਾਲ ਅਸੀਂ ਕਿੱਥੇ ਨੂੰ ਜਾਵਾਂਗੇ ਸਿਆਣੇ ਬਣਾਏ ਰਾਤ ਬਰਾਤੇ ਢਿੱਲੇ ਹੋ ਜਾਈਏ ਕਿਨੂੰ ਢਾਵਾਂਗੇ ਰਾਤ ਨੂੰ ਕੋ ਉੱਠਦਾ ਰਾਤ ਨੂੰ ਕੋਈ ਨਹੀਂ ਉੱਠਦਾ ਹੈਗਾ ਖਾਣ ਨੂੰ ਕੋਈ ਵੀ ਰਾਤ ਬਰਾਤੇ ਕੋਈ ਢਿੱਲੇ ਮਠਾ ਹੋ ਜਾਵੇ ਕੋਈ ਕੋਈ ਸਾਨੂੰ ਗੋਲੀ ਮਾਰ ਜਾਵੇ ਸਾਡੀ ਪੁਲਿਸ ਸਫਸਾਹਣ ਜ਼ਿੰਮੇਵਾਰ ਹੋਊਗੀ ਸਾਡੀ ਠੀਕ ਹੈ ਆ ਮੈਂ ਚਲਵਨ ਸਿੰਘ ਪਿੰਡ ਕਨੈਲ ਮੇਰਾ ਮੁੰਡਾ ਧਰਮਿੰਦਰ ਸਿੰਘ ਜਦੋਂ 10 ਤਰੀਕ ਨੂੰ ਪੌਣੇ 9 ਵਜੇ ਗੋਲੀਆਂ ਲੱਗੀਆਂ ਠੀਕ ਹੈ ਨਾ ਉਹਦੇ ਜਾ ਕੇ 2:30 ਵਜੇ ਰਾਤ ਨੂੰ ਡੈਥ ਹੋ ਗਈ ਆ ਇੱਥੇ ਸਰਕਾਰੀ ਹਸਪਤਾਲ ਗਏ ਨੇ ਜਵਾਬ ਦਿੱਤਾ ਆਈ ਵੀ ਹਸਪਤਾਲ ਲਗਾ ਉਹ ਤੋਂ ਬਾਅਦ ਇਹਨੇ ਪਰਚਾ 357 ਦਾ ਬਣਾਇਆ 302 ਦਾ ਬਣਾਇਆ ਅਜੇ ਤੱਕ ਮੁਰਜ਼ਮ ਨਹੀਂ ਫੜੇ ਸਕੇ 4 ਮਹੀਨੇ ਹੋ ਗਏ ਅਸੀਂ ਛਾਣੇ ਬੰਦੇ ਕਿੱਥੇ ਨੂੰ ਜਾਈਏ ਪੁਲਿਸ ਕੀ ਕਹਿ ਰਹੀ ਸਾਡੀ ਕੋਈ ਪੁਲਿਸ ਕੋਈ ਸੁਣਾਈ ਨਹੀਂ ਕਰ ਰਹੀ ਹੈ ਜੀ ਫਸੇ ਉੱਤੇ ਤੱਕ ਜਾਏ ਜਿੱਥੇ ਤੱਕ ਵੀ ਜਾਣਾ ਸੀ ਐਸਪੀ ਤੱਕ ਵੀ ਕਹਿਤਾ ਇਹਦੇ ਤੱਕੇ ਜਾਣਾ ਹੈ ਸਾਨੂੰ ਹੋਰ ਕੀ ਪਤਾ ਹੈ ਅਸੀਂ ਵੀ ਜਾਏ ਪਰ ਉਹਨੇ ਸਾਡੀ ਗੱਲ ਨਹੀਂ ਸੁਣੀ ਐਸਪੀ ਹੀ ਕੋਲੇ ਵੀ ਜਾਏ ਸੰਧੂ ਅਰਮਿੰਦਰ ਸਿੰਘ ਸੰਧੂ ਕੋਲ ਵੀ ਜਾਏ ਆ ਇੱਥੇ ਡੈਪਟੀ ਕੋਲ ਵੀ ਜਾਂਦੇ ਆ ਸਾਨੂੰ ਕਹਿੰਦੇ ਰੋਜ਼ ਕਹਿੰਦੇ ਕੋਈ 2-4 ਦਿਨ ਜਿਗਰਾ ਰੱਖੋ ਅੱਜ ਐਸਐਚਓ ਨੂੰ ਪੁੱਛੀਦਾ ਉਹ ਵੀ ਕਹਿੰਦਾ ਥੋੜਾ ਬਸ ਦੇਹਲੀ ਰੱਖੋ ਇਹਨਾਂ ਨੂੰ ਪੈਸੇ ਉੱਤੋਂ ਚੜਿਓ ਛਾਰੇ ਪੈਹ ਪੂਹੇ ਮੋਟੇ ਰਹਿ ਕੇ ਤਾਂ ਨਹੀਂ ਸਾਡੇ ਬੱਚੇ ਸੁਣਾਈ ਕਰਦਾ ਕੋਈ ਅਸੀਂ ਦੁਖੀ ਆ ਸਾਡੇ ਕੰਮ ਵਾਲਾ ਕੋਲ ਸਾਡੇ ਮਹਾਰ ਨੇ ਰੋਜ਼ ਤਿੰਨ ਦਿਨ ਮਰ ਰੋ ਡਾਕਟਰ ਆਉਗਾ ਸਾਡੇ ਘਰ ਇਤੋਂ ਦੇਣੇ ਪੈਸੇ ਅੱਧੀ ਨੇ ਆਉਣ ਆ ਵੀ ਸਾਨੂੰ ਤੇ ਸਾਨੂੰ ਪੈਸੇ ਦੀ ਆਮਦਨ ਹੈ ਇਹਨੂੰ ਦੇ ਸਾਨੂੰ ਮਾਰ ਦੇ ਤਾਵੇਂ ਚੰਗਾ ਸਾਨੂੰ ਸਾਡਾ ਫਿਕਰ ਤਾਂ ਮੋਕਾ ਦੇ ਪਿੱਛੇ ਤੇ ਨਾ ਕੋਈ ਰੱਬੇ ਸਾਡੇ ਜਣੇ ਇਤੋਂ ਪਰੇ ਤਾਂ ਹੋਰ ਕੋਈ ਗੱਲ ਨਹੀਂ ਹੋਣੀ ਹੈ ਜੀ ਰਾਤ ਬੈਠੇ ਨੇ ਢੰਗ ਨਾਲ ਦੀ ساری ਰਾਤ ਲੰਘ ਜਾਂਦੀ ਬੈਠੇ ਤੇ ਕੀ ਕਰ ਕੀ ਬਾਬਾ ਕਿਧਰੋਂ ਕਿਸੇ ਨੇ ਆਉਣਾ ਕਿਧਰੋਂ ਕਿਸੇ ਮਾਰਨਾ ਸਾਨੂੰ ਕੀ ਪਤਾ ਕਹ ਲਈ ਤੈਨੂੰ ਖੁਦ ਕਹਿ ਕੇ ਗਏ ਦੂਜੇ ਦਿਨ ਧੱਕਾ ਤੋਂ ਬਾਅਦ ਕਹਿੰਦੇ ਤੈਨੂੰ ਵੀ ਮਾਰਨਾ ਹੈ ਚਰਮਨ ਸਿੰਘ ਤੇਰਾ ਨਾ ਮੈਂ ਕਹਾਉ ਚਰਮਿੰਦਰ ਦੇ ਡੈਡੀ ਦਾ ਸਰਬਿੰਦਰ ਦਾ ਡੈਡੀ ਤੂੰ ਹੀ ਆ ਮੈਂ ਕਹਾਉ ਮੈਂ ਹੀ ਬੰਦਾ ਮੈਨੂੰ ਖੁਦ ਮੂੰਹ ਠਗਿਆ ਸੀ ਤੇ ਬੰਦੇ ਨੇ ਕਿਹਾ ਮੋਟਰਸਾਈਕਲ ਦਾ ਨੰਬਰ ਹੈ ਨਹੀਂ ਮੋਟਰਸਾਈਕਲ ਪੁਰਾਣਾ ਟੁੱਟਾ ਜਾ ਜਿਹੜਾ ਮੈਂ ਬਰਫ ਦੇ ਕਾਰਖਾਨੇ ਕੋਲ ਕਹਿੰ ਕੇ ਗਿਆ ਟਾਈਮ ਹੀ ਜ਼ਬੇਰ ਨੂੰ 6:30 ਦਾ 6:30 ਦਾ ਟਾਈਮ ਹੋਣਾ ਸਾਥੀ ਕਹਦਾ ਅੱਛਾ 6:30 ਦਾ ਟਾਈਮ ਹੋਣਾ ਪਰ ਨਹੀਂ ਨਹੀਂ ਸੁਣਾਈ ਨਹੀਂ ਦਿੱਤੀ ਸਾਡੀ ਅਜੇ ਤੱਕ ਨਹੀਂ ਕਰਦਾ ਜਿੱਥੇ ਨੂੰ ਕਹਿੰਦੇ ਵੈਸੇ ਸਾਨੂੰ ਪੁੱਛੀਦਾ ਉਹ ਕਹਿੰਦੇ ਕੋਈ ਨਹੀਂ ਤੁਸੀਂ ਘਰੇ ਬੈਠੋ ਅਸੀਂ ਕਰਦੇ ਬਿਛਾਰੇ ਟੂਲ ਦੇ ਕੋਈ ਨਹੀਂ ਸੁਣਦਾ ਨਹੀਂ ਸਾਡੀ ਠੀਕ ਹੈ ਮਤੀ 108 220 ਨੂੰ ਇੱਕ ਸੋਨੂ ਰੋਡ ਮਜਾਰਾ ਦਾ ਗੁਰਜਿੰਦਰ ਸਿੰਘ ਪਰ ਸੋਨੂ ਸਾਨੂੰ ਸਰਜੀਤ ਸਿੰਘ ਵਾਸੀ ਰੋਡ ਮਜਾਰਾ ਇਹਨੇ ਆਪਣੇ ਸਾਥੀਆਂ ਦੇ ਨਾਲ ਰਲ ਕੇ ਸਾਡੇ ਗੜ੍ਹਚਾਂ ਤੋਂ ਨੰਗਰ ਰੋਡ ਤੇ ਇੱਕ ਲੜਕੇ ਦੀ ਗੋਲੀਆਂ ਮਾਰ ਕੇ ਮਰਡਰ ਕਰ ਦਿੱਤਾ ਸੀ ਤੇ ਇਹ ਉਦੋਂ ਤੋਂ ਲੈ ਕੇ ਹਜੇ ਤੱਕ ਫਰਾਦ ਚੱਲਿਆ ਰਿਹਾ। ਇਹੀ ਕਾਫੀ ਇਹਦੇ ਮਗਰ ਲੱਗੇ ਹੋਏ ਆ। ਵੱਖ-ਵੱਖ ਟੀਮਾਂ ਸਾਡੀਆਂ ਇਹਦੇ ਮਗਰ ਲੱਗੀਆਂ ਹੋਈਆਂ। ਤੇ ਹਜੇ ਤੱਕ ਇਹ ਫਰਾਦ ਚੱਲਿਆ ਹੋਇਆ। ਅਸੀਂ ਰਿਕਵੈਸਟ ਇਹ ਕਰਦੇ ਆਂ ਆਮ ਲੋਕਾਂ ਨੂੰ ਵੀ ਜਿੱਥੇ ਵੀ ਇਹਦੇ ਬਾਰੇ ਕੋਈ ਪਤਾ ਚੱਲੇ ਆ ਇਹਦੀ ਫੋਟੋ ਇਹਦੀ ਹੈ। ਇਹਦੇ ਬੰਦੇ ਬਾਰੇ ਕਿਤੇ ਵੀ ਪਤਾ ਚੱਲਦਾ ਤੇ ਇਹ ਸਾਨੂੰ ਸਾਡੇ ਦਫ਼ਤਰ ਦੇ ਨੰਬਰ ਤੇ 0 97 SSP ਸਾਡੇ ਦਫ਼ਤਰ ਨੰਬਰ ਹੈਗਾ 01882 220 501 ਤੇ ਸਾਡੇ ਥਾਣੇ ਦਾ ਹੈਗਾ 282 021 ਥਾਣਾ ਗੜ੍ਹਜਾ ਗੱਲਾ ਮੇਰਾ ਆਪਣਾ ਨੰਬਰ ਹੈਗਾ 94176 47882 ਅਗਰ ਇਸ ਬਾਰੇ ਕਿਤੇ ਵੀ ਪਤਾ ਲੱਗਦਾ ਤਾਂ ਉਹ ਸਾਨੂੰ ਇਸ ਨੰਬਰਾਂ ਦੇ ਉੱਤੇ ਇਤਲਾਹ ਦੇ ਸਕਦਾ ਜਿਹੜੀ ਇਹ ਸੂਚਨਾ ਬਿਲਕੁਲ ਗੋਪਤ ਰੱਖੀ ਜਾਊ ਮੈਂ ਆਪਣੇ ਤੌਰ ਤੇ ਉਹਨਾਂ ਨੂੰ ਬਾਜਾ ਨਾਮ ਦਊਂਗਾ। ਸਬਸਕ੍ਰਾਈਬ ਕਰੋ ਬੀਬੀਸੀ ਪੰਜਾਬ ਟੀਵੀ ਨੂੰ ਅਤੇ ਤਾਜ਼ਾ ਤਰੀਨ ਖਬਰਾਂ ਲਈ ਬੈਲ ਦਾ ਬਟਨ ਦਬਾਓ।